ਅੱਜ ਕੱਲ੍ਹ ਪਤਾ ਨਹੀਂ ਕੀ ਹੋ ਰਿਹਾ, ਜਿਹੜੇ ਬੱਚੇ ਆਪਣੇ ਕੋਲ ਪੜ੍ਹਨ ਆਉਂਦੇ ਆ ਉਹਨਾਂ ਦੀ ਦਿਲਚਸਪੀ ਜਮੀ ਘੱਟ ਰਹੀ ਹੈ ਪੜ੍ਹਾਈ ਲਈ।
ਪਤਾ ਕੀ ਹੈ ਬਾਈ, ਆਪਣਾ ਜਿਹੜਾ ਪਿੱਛੇ ਜਾਣ ਦਾ ਮੇਨ ਕਾਰਨ ਕੀ ਹੈ? ਲੋਕ ਕਦੋਂ ਪੜ੍ਹਨਾ ਸਟਾਰਟ ਕਰਦੇ ਆ, ਬੱਚੇ ਕਦੋਂ ਪੜ੍ਹਨਾ ਸਟਾਰਟ ਕਰਦੇ ਆ? ਜਦੋਂ ਨੋਟੀਫਿਕੇਸ਼ਨ ਆਉਂਦਾ। ਨੋਟੀਫਿਕੇਸ਼ਨ ਨੂੰ ਦੇਖ ਕੇ ਬੱਚੇ ਫਿਰ ਇਹ ਸੋਚਦੇ ਆ 1-1.5 ਮਹੀਨੇ 'ਚ ਸਾਨੂੰ ਜੋਬ ਮਿਲਣੀ ਚਾਹੀਦੀ ਹੈ। ਫਿਰ ਜਿਹੜੇ ਬੱਚੇ 3-3, 4-4 ਸਾਲਾਂ ਤੋਂ ਤਿਆਰੀ ਕਰ ਰਹੇ ਆ, ਉਹਨਾਂ ਨੂੰ ਜੋਬ ਕਿਉਂ ਨਹੀਂ ਮਿਲੂਗੀ? ਆਪਾਂ ਭਾਲਦੇ ਹਾਂ 1 ਜਾਂ 1.5 ਮਹੀਨੇ ਦੇ ਵਿੱਚ ਜੋਬ ਮਿਲ ਜੇ। ਐਦਾਂ ਨਹੀਂ ਹੁੰਦਾ। ਇਹਦੇ ਲਈ ਆਪਾਂ ਨੂੰ ਮਿਹਨਤ ਹੱਦੋਂ ਵੱਧ ਕਰਨੀ ਪੈਂਦੀ ਹੈ ਇੱਕ ਨੌਕਰੀ ਲੈਣ ਦੇ ਲਈ। ਪਰੰਤੂ ਆਪਣਾ ਕੀ ਹੈ, ਪਿਛੜਦੇ ਜਾ ਰਹੇ ਆਪਾਂ ਇਸ ਚੀਜ਼ਾਂ ਤੋਂ।
ਮੈਂ ਵੀ ਦੇਖਿਆ ਬੱਚੇ ਜਿਵੇਂ ਜਦੋਂ ਪੇਪਰ 'ਚ ਜਿਵੇਂ 5 ਦਿਨ ਰਹਿ ਗਏ, 2 ਦਿਨ ਰਹਿ ਗਏ, ਉਹ ਇੰਨੀਆਂ ਜਿਹੀਆਂ ਕਲਾਸਾਂ ਭਾਲਦੇ ਆ ਵੀ ਇੱਕ ਕਲਾਸ ਵਿੱਚ ਅਸੀਂ ਕਲਾਸ ਲਾਈਏ, ਪੇਪਰ ਕਲੀਅਰ ਹੋ ਜੇ।
ਇਹ ਨਾ ਮਾਈਂਡ ਡਾਇਵਰਟ ਹੁੰਦਾ ਵੀਰੇ ਉਹਨਾਂ ਦਾ। ਪਤਾ ਕੀ ਕਰਦੇ ਆ, ਕੋਈ ਆਨਲਾਈਨ ਬੈਚ ਲੈ ਲਿਆ, ਕਿਸੇ ਸਰ ਕੋਲੋਂ ਪੜ੍ਹ ਲਿਆ, ਆਫਲਾਈਨ ਅਕੈਡਮੀ 'ਚ ਪੜ੍ਹ ਲਏ। ਉਹ ਕੀ ਕਰਦੇ ਆ, ਜਿੱਥੋਂ ਜਿੱਥੋਂ ਮਟੀਰੀਅਲ ਮਿਲਦਾ ਉਹਨਾਂ ਨੂੰ ਚੱਕਣ ਦੀ ਕੋਸ਼ਿਸ਼ ਕਰਦੇ ਆ, ਇਸੇ 'ਚ ਹੀ ਫਸ ਜਾਂਦੇ ਉਹ। ਉਹ ਕਹਿੰਦੇ ਹੁੰਦੇ ਨਾ, ਗੁਰੂ ਭਾਵੇਂ ਇੱਕ ਹੋਵੇ ਚੰਗਾ ਹੋਵੇ।
ਹਾਂ, ਉਹ ਵੀ ਗੱਲ ਹੈਗੀ ਆ ਵੀ ਬਹੁਤੇ ਘਰਾਂ ਦਾ ਪ੍ਰਾਹੁਣਾ ਭੁੱਖਾ ਰਹਿ ਜਾਂਦਾ।
ਭੁੱਖਾ ਮਰਦਾ, ਹਾਂ।
ਹੁਣ ਨੌਕਰੀ ਲੱਗਣ ਵਾਸਤੇ ਜਿੱਥੇ 6-6 ਸਾਲ ਹੋ ਗਏ ਤਿਆਰੀਆਂ ਕਰਦੇ ਨੂੰ, ਉਹਨਾਂ ਨੂੰ ਨੌਕਰੀ ਹਾਲੇ ਤੱਕ ਮਿਲੀ ਨਹੀਂ। ਪਰ ਜਿਹੜੇ ਇਹ ਨਵੀਂ ਪਨੀਰੀ ਕਹਿ ਦਿੰਦੇ ਆਪਾਂ ਇਹਨਾਂ ਨੂੰ, ਇਹ ਇੱਕ ਕਲਾਸ ਵਿੱਚ ਹੀ ਲਾਉਂਦੇ ਵੀ ਇੱਕ ਕਲਾਸ ਲਾਈਏ, ਅਸੀਂ ਪੇਪਰ ਕਲੀਅਰ ਕਰ ਦਈਏ।
ਬਿਲਕੁਲ, ਇਹ ਇੱਦਾਂ ਜਦੋਂ ਮੰਨ ਲਓ ਪੇਪਰ ਦੇ ਕੋਈ ਵੀ ਆਪਾਂ ਨੂੰ ਪਤਾ ਲੱਗਾ ਵੀ ਇਸ ਤਰੀਕ ਤੋਂ ਪੇਪਰ ਸਟਾਰਟ ਨੇ, ਜਿਵੇਂ ਫੋਰ ਐਗਜ਼ਾਮਪਲ ਆਪਾਂ ਕਹਿ ਦਿੰਦੇ ਹਾਂ ਜੋ SSC ਦੇ ਪੇਪਰ ਚੱਲ ਰਹੇ ਆ ਜਾਂ ਪੰਜਾਬ ਪੁਲਿਸ ਦੇ ਜਿਵੇਂ ਸ਼ਿਫਟਾਂ ਦੇ ਵਿੱਚ ਪੇਪਰ ਹੋਏ ਸੀ, ਉਹਨਾਂ ਦੇ ਵਿੱਚ ਬੱਚੇ ਕੀ ਕਰਦੇ ਆ, ਜਦੋਂ ਜਿਸ ਬੱਚੇ ਦਾ ਮਹੀਨੇ ਦਾ ਪੇਪਰ ਰਹਿ ਗਿਆ ਇੱਕ, ਉਹ ਸੋਚਦਾ ਮੈਂ ਬਹੁਤ ਪੜ੍ਹ ਲਿਆ, ਹੁਣ ਮੈਂ ਰਿਵੀਜ਼ਨ ਕਰਾਂ, ਕਿੱਥੇ ਕਰਾਂ? ਕਿਸੇ ਅਕੈਡਮੀ 'ਚ, ਜਿਵੇਂ ਆਪਣੇ ਕੋਲੇ ਆਉਂਦੇ ਆ। ਫਿਰ ਉਸ ਇੱਕ ਇੱਕ ਮਹੀਨੇ ਦੇ ਵਿੱਚ ਉਹ ਜਦੋਂ ਉਹਨਾਂ ਨੂੰ ਕੋਈ ਨਵੀਆਂ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਨੇ, ਫਿਰ ਉਹ ਪਜ਼ਲ ਹੋ ਜਾਂਦੇ ਆ ਵੀ ਇਹ ਗੱਲ ਉੱਥੇ ਨਹੀਂ ਪੜ੍ਹੀ ਜਾਂ ਉੱਥੇ ਇਸ ਤੋਂ ਵੱਧ ਪੜ੍ਹਾਇਆ ਜਾ ਰਿਹਾ ਸੀ, ਕਿਵੇਂ ਵੀ ਕਿਸ ਵੱਲ ਧਿਆਨ ਦਈਏ। ਉੱਥੇ ਜਾ ਕੇ ਫਿਰ ਬੱਚਾ ਪਜ਼ਲ ਹੋ ਜਾਂਦਾ।
ਇੱਕ ਸੇਧ ਵੀ ਨਹੀਂ ਹੈਗੀ ਇਹਨਾਂ ਨੂੰ ਵੀ ਪੇਪਰ ਕਾਹਦਾ ਸੀ, ਪੇਪਰ ਪੰਜਾਬ ਪੁਲਿਸ ਦਾ ਭਰਿਆ, ਉਹਦੇ ਵਿੱਚ ਕੀ ਸਿਲੇਬਸ ਆਊਗਾ।
ਸਭ
ਸਿਲੇਬਸ ਦੀ ਮੇਨ ਜਿਹੜੀ ਚੀਜ਼ ਹੈ, ਸਿਲੇਬਸ ਇਹਨਾਂ ਨੂੰ ਪਤਾ ਹੀ ਨਹੀਂ ਹੁੰਦਾ। ਪੇਪਰ ਵਿੱਚ ਆਉਣਾ ਕੁਛ ਹੁੰਦਾ, ਪੜ੍ਹਨ ਕੁਛ ਲੱਗ ਰਹੇ ਆ। ਇਹ ਚੀਜ਼ ਵੀ ਵੱਡਾ ਰੀਜ਼ਨ ਰਹੀ ਹੈ ਮੇਰੇ ਹਿਸਾਬ ਨਾਲ।
ਵੀਰੇ ਆਪਾਂ ਘਰ ਪਾਉਂਦੇ ਹਾਂ, ਚਲੋ ਕਈ ਲੋਕ ਤਾਂ ਨਕਸ਼ੇ ਤੋਂ ਪਵਾਉਂਦੇ ਆ, ਕਈ ਜਿਵੇਂ ਆਪਾਂ ਨੇ ਘਰ ਪਾਉਣਾ, ਆਮ ਘਰਾਂ ਦੇ ਹੋ ਗਏ, ਜਿਵੇਂ ਆਪਾਂ ਹੋ ਗਏ, ਆਪਾਂ ਪਹਿਲਾਂ ਇਹ ਚੀਜ਼ ਤਾਂ ਸੋਚ ਕੇ ਰੱਖਦੇ ਨਾ ਕਿੰਨੇ ਕਮਰੇ ਬਣਾਉਣੇ ਆ, ਰਸੋਈ ਕਿੱਥੇ ਬਣੂਗੀ, ਪੌੜੀਆਂ ਕਿੱਥੋਂ, ਪਲਾਨਿੰਗ ਤਾਂ ਹੁੰਦੀ ਹੈ ਨਾ।
ਹਾਂਜੀ, ਪਲੈਨਿੰਗ ਪਲੈਨਿੰਗ ਕਹਿ ਹਾਂਜੀ ਹਾਂਜੀ।
ਇਸੇ ਤਰ੍ਹਾਂ ਹੁੰਦਾ ਪੇਪਰਾਂ ਦੇ ਵਿੱਚ। ਜਿਵੇਂ ਹੁਣ ਬੱਚੇ ਨੇ ਪੇਪਰ ਭਰਿਆ ਕੋਈ ਵੀ, ਜਿਵੇਂ SSC ਦਾ ਪੇਪਰ ਭਰਤਾ, ਚਲੋ ਹਨਾ ਆਪਾਂ ਸੈਂਟਰ ਨੂੰ ਲੈ ਕੇ ਚੱਲਦੇ ਹਾਂ, ਉੱਥੇ ਬੱਚਾ ਕੀ ਕਰਦਾ, ਸਿਲੇਬਸ ਨਹੀਂ ਦੇਖਦਾ, ਬਸ ਇੱਕ ਇਹ ਹੈ ਪੜ੍ਹਨਾ ਸਟਾਰਟ ਕਰੋ, ਪੜ੍ਹਨਾ ਸਟਾਰਟ ਕਰੋ। ਹੁਣ ਜਿਵੇਂ ਫੋਰ ਐਗਜ਼ਾਮਪਲ ਮੈਂ ਤੁਹਾਨੂੰ ਦੱਸਦਾ ਵੀ ਇੰਡੀਅਨ GK ਜਾਂ ਇੰਡੀਅਨ ਹਿਸਟਰੀ ਆਪਾਂ ਪੜ੍ਹਨੀ ਹੈ, ਉਸ ਦੇ ਵਿੱਚ ਸ਼ਾਇਦ ਮੇ ਬੀ ਕੁਛ ਟੌਪਿਕ ਉਹਨਾਂ ਨੇ ਸੁਜੈਸਟ ਕੀਤੇ ਹੋਣ ਵੀ ਹਾਂ ਭਾਈ ਇਹ ਟੌਪਿਕਾਂ ਦੇ ਵਿੱਚੋਂ ਹੀ ਆਉਣਾ। ਪਰੰਤੂ ਆਪਾਂ ਕੀ ਕਰਦੇ ਹਾਂ, ਫਿਰ ਸਾਰੇ ਨੂੰ ਪੜ੍ਹਨ ਦੀ ਕੋਸ਼ਿਸ਼ ਕਰਦੇ ਹਾਂ। ਹੁਣ ਸਾਰੀ ਹਿਸਟਰੀ ਬਹੁਤ ਜ਼ਿਆਦਾ, ਪਰ
ਪੇਪਰ ਤੋਂ ਪਹਿਲਾਂ ਇਹਨਾਂ ਚੀਜ਼ਾਂ ਯਾਦ ਕਰਨੀਆਂ ਬਹੁਤ ਦਿੱਕਤ ਦਿੰਦੀਆਂ ਚੀਜ਼ਾਂ।
ਬਿਲਕੁਲ, ਉਹਦੇ ਲਈ ਆਪਾਂ ਨੂੰ ਟਾਈਮ ਮੰਗਦੇ ਆ ਨਾ, ਫਿਰ ਟਾਈਮ ਤਾਂ ਹੀ ਨਹੀਂ ਮਿਲਦਾ ਬੱਚਿਆਂ ਨੂੰ। ਕਿਉਂ? ਕਿਉਂਕਿ ਫਿਰ ਇੱਕ ਚੀਜ਼ ਇਹ ਹੁੰਦੀ ਹੈ, ਮੈਂ ਆਮ ਇੱਕ ਗੱਲ ਦੇਖੀ ਹੈ ਵੀਰੇ, ਬੱਚੇ ਨੂੰ ਨਾ ਫੀਸ ਭਰਨੀ ਪੈ ਜੇ 1000 1500, ਉਹ ਪਤਾ ਕੀ ਕਰਦੇ ਹੁੰਦੇ ਆ? ਮੈਂ ਜਿਨ੍ਹਾਂ ਨੂੰ ਜਾਣਦਾ, ਉਹ ਇੱਕ ਗੱਲ ਕਹਿੰਦੇ ਹੁੰਦੇ ਆ, ਸਰ ਘਰ ਦੇ ਹਾਲਾਤ ਨਹੀਂ ਹੈਗੇ। ਮੈਂ ਐਗਰੀ ਹਾਂ, ਕਿਉਂਕਿ ਆਪਾਂ ਵੀ ਗਰੀਬ ਘਰਾਂ 'ਚ ਹੀ ਆ ਨਾ, ਆਪਾਂ ਨੂੰ ਐਗਰੀ ਹਾਂ ਇਸ ਚੀਜ਼ ਤੋਂ।
ਹਾਂਜੀ ਹਾਂਜੀ ਸਰ।
ਪਰੰਤੂ ਉਹਨਾਂ ਬੱਚਿਆਂ ਨੂੰ ਤੁਸੀਂ ਕਿਸੇ ਕਾਲਜ ਕੰਟੀਨ 'ਚ ਜਾਂ ਕਿਤੇ ਵੀ ਕੋਈ ਦੋਸਤ ਮਿੱਤਰਾਂ ਨਾਲ ਪਾਰਟੀ ਕਰਦੇ, ਬਰਥਡੇ ਮਨਾਉਂਦੇ ਵੇਖੋ, ਉੱਥੇ ਉਹ ਕਹਿ ਦਿੰਦੇ ਆ, ਸਰ ਸਾਡਾ 3000 ਤੋਂ 3500 ਖਰਚਾ ਆ ਗਿਆ ਇਸ ਚੀਜ਼ ਦੇ ਉੱਤੇ। ਤੁਸੀਂ ਇਹ ਦੇਖੋ, ਤੁਹਾਡਾ ਬਰਥਡੇ ਮੇਨ ਹੈ ਜਾਂ ਤੁਹਾਡੀ ਜੌਬ?
ਮੋਬਾਈਲਾਂ 'ਚ ਤੁਸੀਂ ਦੇਖ ਲਓ, ਫੋਨ ਕਿੰਨੇ ਕਿੰਨੇ ਮਹਿੰਗੇ, ਰਿਚਾਰਜ ਨਹੀਂ ਮੁੱਕਦੇ।
ਰਿਚਾਰਜ ਮੁੱਕਣ ਨਹੀਂ ਦਿੰਦੇ ਵੀਰੇ। ਇੱਕ ਦਿਨ ਜਦੋਂ ਐਂ ਲੱਗ ਜੇ ਨਾ ਵੀ ਰਿਚਾਰਜ ਮੁੱਕਣ ਵਾਲਾ, ਛੱਡਦੇ ਨਹੀਂ, ਉਸ ਤੋਂ ਅਗਲੇ ਦਿਨ ਰਿਚਾਰਜ ਹੁੰਦਾ ਹੈ।
ਇੱਕ ਦਿਨ ਪਹਿਲਾਂ ਹੀ ਕਰਵਾ ਲੈਂਦੇ ਸਾਰਾ ਰਿਚਾਰਜ, ਪੈਸੇ ਦੀ ਤਾਂ ਵੱਡੀ ਹੈ ਨਹੀਂ ਇਸ਼ੂ ਸਹੀ।
ਬਿਲਕੁਲ ਬਿਲਕੁਲ। ਮੈਂ ਕਈ ਬੱਚਿਆਂ ਨੂੰ ਜਾਣਦਾ ਜੋ ਕਹਿੰਦੇ ਆ ਵੀ ਸਾਡੇ ਕੋਲ ਉਹ ਨਹੀਂ ਹੁੰਦਾ, ਮਤਲਬ ਪੈਸੇ ਨਹੀਂ ਹੁੰਦੇ। ਮੈਂ ਐਗਰੀ ਹਾਂ। ਮੈਂ ਉਹਨਾਂ ਨੂੰ ਇੱਕੋ ਗੱਲ ਕਰਦਾ ਹੁੰਦਾ, ਫੋਨ ਹੈ, ਫੋਨ ਦੇ ਉੱਤੇ ਜਿਹੋ ਜਿਹਾ ਦੇਖੋਗੇ ਉੱਦਾਂ ਦਾ ਮਿਲੂਗਾ। ਇੰਸਟਾਗ੍ਰਾਮ, ਫੇਸਬੁੱਕ ਗਲਤ ਨਹੀਂ ਹੈ, ਉਹਨਾਂ ਦੇ ਉੱਤੇ ਜੋ ਚੀਜ਼ਾਂ ਆਪਾਂ ਸਰਚ ਕਰ ਰਹੇ ਹਾਂ ਉਹ ਗਲਤ ਹੈ। ਹੁਣ ਇੰਸਟਾਗ੍ਰਾਮ 'ਤੇ ਵੀ ਬਹੁਤ ਸਾਰੇ ਚੈਨਲ ਹੈ ਜਿਨ੍ਹਾਂ 'ਤੇ ਆਪਾਂ ਨੂੰ ਸ਼ਾਰਟਸ ਵੀਡੀਓ ਮਿਲਦੀਆਂ ਨੇ।
ਹਾਂਜੀ, ਸਟੱਡੀ ਰਿਲੇਟਡ ਹੁੰਦਾ ਬਹੁਤ ਮਟੀਰੀਅਲ ਪਿਆ ਫਰੀ ਆਫ ਕੋਸਟ ਸਾਰਾ।
ਬਹੁਤ ਸਰ, ਬਹੁਤ। ਆਪਣਾ YouTube 'ਤੇ ਕਿੰਨਾ ਮਟੀਰੀਅਲ ਪਿਆ ਸਾਰੀ YouTube, ਜੇ ਆਪਾਂ ਉਹਨਾਂ ਨੂੰ ਦੇਖਾਂਗੇ ਉਸੇ ਤਰ੍ਹਾਂ ਦੇ ਆਵਾਂਗੇ ਨਾ। ਹੁਣ ਜੇ ਆਪਾਂ ਸਰ ਪਹਿਲੀ ਵਾਰੀ YouTube ਚਲਾਈ ਹੈ, ਜੇ ਮੈਂ ਉਹ 'ਤੇ Song ਭਰਤਾ ਕਿਸੇ ਕਲਾਕਾਰ ਦਾ, ਉਹਦੇ ਰਿਲੇਟਡ ਸਾਰੇ Song ਆ ਜਾਣਗੇ ਆਪਾਂ ਨੂੰ ਵੀ ਇਹਦਾ ਇੰਟਰਸਟ ਇਸ Song ਦੇ ਵਿੱਚ ਹੈ, ਇਸ ਕਲਾਕਾਰ ਦੇ ਵਿੱਚ ਹੈ। ਜੇ ਆਪਾਂ ਉਸ 'ਤੇ ਪਹਿਲਾ ਟੌਪਿਕ ਆਪਾਂ ਕਿਸੇ ਸਟੱਡੀ ਮਟੀਰੀਅਲ ਦਾ ਭਰਾਂਗੇ ਨਾ, ਤਾਂ ਉਸ 'ਤੇ ਸਟੱਡੀ ਰਿਲੇਟਡ ਹੀ ਆਊਗਾ। ਆਪਾਂ ਕੀ ਕਰ ਰਹੇ ਹਾਂ? ਇੱਥੋਂ ਹੀ ਗੁੰਮਰਾਹ ਹੋ ਰਹੇ ਹਾਂ, ਜਦੋਂ ਆਪਣੀ ਜੜ ਹੀ ਨਹੀਂ ਚੰਗੀ ਹੈਗੀ। ਆਪਾਂ ਕਿਵੇਂ ਉੱਪਰ ਜਾ ਕੇ ਆਪਾਂ ਕਹੀਏ ਵੀ ਚੁਬਾਰਾ ਵਧੀਆ ਹੋ ਜੇ, ਐਵੇਂ ਕਿਵੇਂ ਹੋਊਗਾ ਨਾ ਸਰ?
ਸਹੀ ਗੱਲ ਹੈ ਸਰ ਇਹ।
ਇਹ ਚੀਜ਼ਾਂ ਇਹ ਆਪਣੀ ਤਰਾਸ਼ਦੀ ਬਣਦੀ ਜਾ ਰਹੀ ਹੈ ਇੱਕ ਤਰ੍ਹਾਂ।
ਤਰਾਸ਼ਦੀ ਹੈ, ਹਾਂਜੀ, ਸਮੇਂ ਦੀ ਬਹੁਤ ਵੱਡੀ ਤਰਾਸ਼ਦੀ ਹੈ ਇਹ।
ਇੱਕ ਸਰ ਸਟੇਟਸ ਬਣ ਰਿਹਾ, ਮੈਂ ਸਟੇਟਸ ਪਾ ਰਿਹਾ ਆਈ ਲਵ ਮਾਈ ਮੋਮ, ਠੀਕ ਹੈ, ਦੁਨੀਆ ਦੇਖ ਰਹੀ ਹੈ, ਸੈਂਡ ਮੀ, ਸੈਂਡ ਮੀ, ਮੰਨ ਲਓ ਸਾਰੇ ਲਾ ਦੇਣਗੇ, ਪਰੰਤੂ ਮੇਰੀ ਮਾਂ ਨੂੰ ਤਾਂ ਪੁੱਛੋ ਘਰ ਜਾ ਕੇ ਵੀ ਮੈਂ ਉਹਨੂੰ ਪਿਆਰ ਕਰਦਾ।
ਹਾਂਜੀ।
ਹੋ ਸਕਦਾ ਮੇਰੀ ਮਾਤਾ ਨੂੰ ਮੈਂ ਘਰੇ ਬੁਲਾਉਂਦਾ ਨਾ ਹੋਵਾਂ, ਪਰ ਸਟੇਟਸਾਂ 'ਚ ਮੈਂ ਇਹ ਸ਼ੋਅ ਕਰ ਰਿਹਾ। ਆਪਾਂ ਦੂਜੇ ਦੇ ਫੋਕੇ ਸਟੇਟਸਾਂ 'ਤੇ ਹੀ ਰਹਿ ਚੁੱਕੇ ਹਾਂ। ਇਹ ਚੀਜ਼ਾਂ ਵੀ
ਹਾਂਜੀ, ਦਿਖਾਵੇ ਦੀ ਦੁਨੀਆ 'ਚ ਜ਼ਿਆਦਾ ਆਪੇ ਜ਼ੋਰ, ਜਿਵੇਂ ਹੁਣ ਪੜ੍ਹਨ ਲੱਗਦਾ ਬੱਚਾ, ਪਹਿਲਾਂ ਸਟੋਰੀ ਪਾ ਦਿੰਦਾ ਵੀ ਅਸੀਂ ਪੜ੍ਹਨ ਲੱਗ ਰਹੇ ਹਾਂ।
ਪਹਿਲਾਂ ਸਟੋਰੀ ਸਰ।
ਪਹਿਲਾਂ ਤਾਂ ਐਂ ਹੋਇਆ ਕਰਦਾ ਵੀ ਬਹੁਤ ਗ੍ਰੰਥ ਪੜ੍ਹਨੇ ਪੈਂਦੇ, ਉਹਦੇ ਵਿੱਚੋਂ ਮੇਨ ਮੇਨ ਪੁਆਇੰਟ ਕੱਢਣੇ ਪੈਂਦੇ। ਪਰ ਅੱਜ ਕੱਲ੍ਹ YouTube 'ਤੇ ਇਹੋ ਜਿਹੀਆਂ ਚੀਜ਼ਾਂ, ਆਪਣੀ ਮੇਨ ਮੇਨ ਪੁਆਇੰਟ, ਲੋਕਾਂ ਦੀ ਇੰਨੀ ਮਿਹਨਤ ਉਹ ਆਪਾਂ ਨੂੰ ਇੱਕ ਕਲਾਸ 'ਚ ਦੇ ਦਿੰਦੇ ਆ ਜੇ ਪੜ੍ਹਨ।
ਬਿਲਕੁਲ ਸਰ, ਆਪਾਂ ਬਿਲਕੁਲ ਸਰ, ਆਪਾਂ ਕਲਾਸ ਬਣਾਉਂਦੇ ਹਾਂ ਆਪਣੇ ਚੈਨਲ ਦੇ ਉੱਤੇ, ਜਿਸ 'ਤੇ ਆਪਾਂ ਇੱਕ ਵੀਡੀਓ ਬਣਾਉਂਦੇ ਹਾਂ 1.5 ਘੰਟੇ ਦੀ।
ਹਾਂਜੀ।
1.5 ਘੰਟੇ ਦੀ ਵੀਡੀਓ ਬਣਾਉਣ ਪਿੱਛੇ ਆਪਾਂ ਨੂੰ ਨਾ ਨਾ ਕਰਦੇ ਉਸ ਦੇ ਪਿੱਛੇ ਆਪਾਂ ਨੂੰ 35 ਤੋਂ 40 ਘੰਟੇ ਤਾਂ ਮਿਹਨਤ ਕਰਨੀ ਪੈਂਦੀ ਹੈ, ਫੇਰ ਜਾ ਕੇ ਉਹ ਵੀਡੀਓ ਬਣਦੀ ਹੈ ਨਾ।
ਲੱਗਦੇ ਆ ਸਰ, ਹਾਂ। ਹਾਂਜੀ ਹਾਂਜੀ।
ਪਰੰਤੂ ਉਸ ਨੂੰ ਦੇਖਣ ਦੇ ਵਿੱਚ ਬੱਚਾ ਹਿਚਕਚਾਉਂਦਾ ਕਿਉਂ ਹੈ? ਜਦੋਂ ਨੋਟੀਫਿਕੇਸ਼ਨ ਆਊਗਾ ਦੇਖ ਲਾਂਗੇ। ਜੇ ਆਪਾਂ ਇੱਕ ਤਾਂ ਥੋੜ੍ਹਾ ਥੋੜ੍ਹਾ ਪੜ੍ਹਨਾ, ਇੱਕ ਇੱਕੋ ਦਮ ਪੜ੍ਹਨਾ, ਫਰਕ ਨਹੀਂ ਪੈਂਦਾ ਸਰ?
ਉਹੀ ਗੱਲ ਹਾਂਜੀ, ਜਿਵੇਂ ਦੇਸੀ ਘਿਓ ਇੱਕ ਦਿਨ ਖਾਣ ਨਾਲ ਭਲਵਾਨ ਨਹੀਂ ਬਣਦਾ ਜੀ, ਹਾਂ ਡੇਲੀ।
ਇੱਕ ਬਿਲਕੁਲ ਸਰ, ਬਿਲਕੁਲ। ਹੁਣ ਜੇ ਇੱਕ ਦਿਨ ਦੇ ਵਿੱਚ ਆਪਾਂ ਕਹਿ ਤਾ ਬੱਚੇ ਨੂੰ ਕਿੱਲੋ ਘਿਓ ਖਾ ਲਓ, ਭਲਵਾਨ ਨਹੀਂ ਬਣਦਾ।
ਹਾਂਜੀ
ਜੇ ਉਹਨੂੰ ਥੋੜ੍ਹਾ ਥੋੜ੍ਹਾ ਖਾਈ ਜਾਵਾਂਗੇ, ਫੇਰ ਹੀ ਸਰੀਰ ਦੇ ਵਿੱਚ ਕੁਛ ਦੇਖਣ ਨੂੰ ਮਿਲੂਗਾ, ਕੋਈ ਬਦਲਾਅ ਆਉਣਗੇ ਇਹ ਚੀਜ਼ਾਂ। ਹਾਂ, ਇੱਕ ਫੋਨਾਂ ਦਾ ਸਰ ਮੇਨ ਜਿਹੜਾ ਕਾਰਨ ਹੈ, ਫੋਨ ਹੈ। ਮੈਂ ਇਸ 'ਤੇ ਸਰਕਾਰ ਦਾ ਵੀ ਵਿਰੋਧ ਕਰਦਾ।
ਹਾਂਜੀ
ਬੱਚਿਆਂ ਨੂੰ ਕਹਿੰਦੇ ਔਨਲਾਈਨ ਪੜ੍ਹਾਉਣਾ ਹੈ, ਚਲੋ ਮਜਬੂਰੀ ਹੈ, ਪਰੰਤੂ ਉਹਨਾਂ ਨੂੰ ਬੱਚਿਆਂ ਨੂੰ ਇਹ ਵੀ ਦੱਸਿਆ ਜਾਣਾ ਚਾਹੀਦਾ ਸੀਗਾ ਵੀ ਕਲਾਸ ਤੋਂ ਬਿਨਾਂ ਤੁਹਾਡੇ ਕੋਲ ਫੋਨ ਨਹੀਂ ਹੋਣਾ ਚਾਹੀਦਾ। ਹੁਣ ਬੱਚਿਆਂ ਨੂੰ ਕੀ ਕਿਹਾ ਗਿਆ? ਫੋਨ ਲੈ ਕੇ ਦਿਓ, ਦੇ ਤੇ 10ਵੀਂ 12ਵੀਂ ਵਾਲੇ ਬੱਚਿਆਂ ਕੋਲੇ ਫੋਨ ਆ ਗਏ।
ਹਾਂਜੀ
ਸਰ, ਇਹੀ ਜੜ੍ਹ ਹੁੰਦੀ ਹੈ ਪੜ੍ਹਾਈ ਦੀ, 10ਵੀਂ ਜਾਂ 12ਵੀਂ ਜੜ੍ਹ ਹੁੰਦੀ ਹੈ। ਜਿਹੜੀ ਚੀਜ਼ਾਂ ਆਪਾਂ ਅੱਜ ਪੜ੍ਹ ਰਹੇ ਹਾਂ, ਕਿੱਥੋਂ ਦਾ ਸਿਲੇਬਸ ਇਹ 10ਵੀਂ ਤੱਕ ਹੀ ਆ,
ਹਾਂਜੀ। 10ਵੀਂ ਤੱਕ ਦਾ ਸਰ ਜਮੀ ਸਕੂਲਾਂ ਵਿੱਚ ਹੀ ਪੜ੍ਹ ਕੇ ਆਏ ਆ ਸਾਰਾ ਕੁਛ, ਕੋਈ ਨਵੀਂ ਐਕਸਟਰਾ ਚੀਜ਼ ਨਹੀਂ ਹੈਗੀ।
10ਵੀਂ ਤੱਕ ਦੇ ਸਿਲੇਬਸ। ਬਿਲਕੁਲ ਸਰ, ਬਿਲਕੁਲ। ਹੁਣ ਜਿਵੇਂ ਆਪਾਂ ਨੇ ਮੰਨ ਲਓ ਪੜ੍ਹਨਾ ਸਟਾਰਟ ਕਰਨਾ ਹੈ, ਬੇਸਿਕ ਗੱਲਾਂ ਆਪਾਂ ਨੂੰ 10ਵੀਂ ਤੱਕ ਪਤਾ ਲੱਗੀਆਂ, ਉਸ 'ਚ ਆਪਾਂ ਐਡ ਕਰ ਲਵਾਂਗੇ ਵੀ ਹਾਂ ਇਸ 'ਚੋਂ ਅੱਗੇ ਥੋੜ੍ਹਾ ਇਹ ਚੀਜ਼ ਐਡ ਹੋ ਗਈ, ਇਹ ਚੀਜ਼ ਐਡ ਹੋਈ ਹੈ।
ਹਾਂਜੀ ਹਾਂਜੀ।
ਪਰੰਤੂ ਆਪਾਂ ਨੂੰ ਕੀ ਕਰਦੇ ਆ, 10ਵੀਂ 12ਵੀਂ ਤੱਕ ਤਾਂ ਧਿਆਨ ਹੀ ਨਹੀਂ ਹੁੰਦਾ ਹੈਗਾ ਆਪਣਾ ਸਿਲੇਬਸ ਦੇ ਉੱਤੇ।
ਬਾਕੀ ਆਪਣਾ ਧਿਆਨ ਨਹੀਂ ਹੁੰਦਾ, ਬਾਕੀ ਸਕੂਲ ਦਾ ਸਿਸਟਮ ਇਹੋ ਜਿਹਾ ਬਣ ਰਿਹਾ ਵੀ ਟੀਚਰ ਵੀ ਮਾੜਾ ਜਿਹਾ ਘੱਟ ਗੌਰ ਕਰਦੇ ਆ। ਇਹ ਵੀ ਹੈਗਾ ਇਸ਼ੂ ਬਹੁਤ ਵੱਡਾ।
ਸਰ ਪਤਾ ਕੀ ਹੈ, ਮੈਂ ਇੱਕ ਚੀਜ਼ ਦੇਖੀ ਹੈ, ਹੈ ਨਾ, ਸ਼ਾਇਦ ਕਈ ਟੀਚਰਾਂ ਨੂੰ ਬੁਰਾ ਲੱਗੇ, ਪਰੰਤੂ ਮੇਰਾ ਕਿਸੇ ਨੂੰ ਟਾਰਗੇਟ ਨਹੀਂ ਹੈ। ਮੈਂ ਇਹ ਚੀਜ਼ ਕਹਿਣਾ ਚਾਹੁੰਦਾ, ਜਦੋਂ ਮੰਨ ਲਓ ਮੈਨੂੰ ਕੱਲ੍ਹ ਨੂੰ ਸਰਕਾਰੀ ਜੋਬ ਮਿਲਦੀ ਹੈ, ਤਾਂ ਬੰਦਾ ਨਾ ਸਿਰਫ ਇੱਕ ਪੈਸੇ ਤੱਕ ਸੀਮਿਤ ਰਹਿ ਜਾਂਦਾ।
ਹਾਂਜੀ
ਮੈਂ ਤਾਂ ਇਹ ਚਾਹੁੰਦਾ, ਜਿਸ ਤਰ੍ਹਾਂ ਆਪਣਾ ਟੀਚਰ ਕੋਈ ਪ੍ਰਾਈਵੇਟ ਸਕੂਲਾਂ 'ਚ ਪੜ੍ਹਾਉਂਦਾ, ਐਕਸਟਰਾ ਟਾਈਮ ਦੇਣ ਦੀ ਕੋਸ਼ਿਸ਼ ਕਰਦਾ ਵੀ ਮੇਰਾ ਰਿਜ਼ਲਟ ਨਾ ਮਾੜਾ ਆਵੇ, ਇੱਥੇ ਮੈਨੂੰ ਸਟਾਫ 'ਚ ਕੁਛ ਕਹਿਣ ਨਾ ਪਵੇ, ਤਾਂ ਉੱਥੇ ਸਰਕਾਰੀ ਟੀਚਰ ਨੂੰ ਇਹ ਚਾਹੀਦਾ ਹੁੰਦਾ ਵੀ ਬੱਚਿਆਂ ਦੇ ਉੱਤੇ ਐਕਸਟਰਾ ਵਰਕ ਕਰੇ। ਬਹੁਤ ਕਮਜ਼ੋਰ ਬੱਚੇ ਹੁੰਦੇ ਆ ਸਰ,
ਹਾਂਜੀ, ਬਹੁਤ ਹੈ। ਟੀਚਰਾਂ ਨੂੰ ਆਪਦੇ ਉੱਪਰ ਵੀ ਵਰਕ ਕਰਨਾ ਚਾਹੀਦਾ ਵੀ ਕਲਾਸ ਨੂੰ ਇਕੱਲਾ ਪੇਪਰ ਦੇਣ ਤੱਕ ਜਾਂ ਕੁਛ ਵੀ, ਉਹਨਾਂ ਨੂੰ ਐਕਸਟਰਾ ਗੱਲਾਂ ਦੱਸੋ ਵੀ ਜਿਹੜਾ ਬੱਚੇ ਦਾ ਕਲਾਸ ਵਿੱਚ ਮਨ ਲੱਗੇ।
ਮੋਰਲ ਗੱਲਾਂ ਸਰ।
ਹਾਂਜੀ, ਬਹੁਤ।
ਹੁਣ ਬੱਚੇ, ਤੁਸੀਂ ਇੱਕ ਗੱਲ ਕਰੋ, ਪੇਰੈਂਟਸ ਬੱਚੇ ਨੂੰ ਘੂਰ ਦੇਣ, ਬੱਚਾ ਅੱਗੇ ਬੋਲ ਸਕਦਾ।
ਹਾਂਜੀ
ਜੇ ਘਰ ਦੇ ਇਹ ਗੱਲ ਕਹਿਣ ਵੀ ਮੈਂ ਤੁਹਾਡੇ ਟੀਚਰ ਨੂੰ ਦੱਸਦੀ ਹਾਂ, ਸ਼ਿਕਾਇਤ ਲਾਉਂਦੇ ਹਾਂ ਤੁਹਾਡੇ ਟੀਚਰ ਕੋਲ, ਤਾਂ ਬੱਚਾ ਉੱਥੇ ਰੁਕ ਜਾਂਦਾ ਸਰ।
ਹਾਂਜੀ, ਫਰਕ ਤਾਂ ਪੈਂਦਾ ਜੀ।
ਜਦੋਂ ਆਪਾਂ ਆਪਣੇ ਟਾਈਮ ਦੀ ਗੱਲ ਦੱਸੀਏ ਤਾਂ ਆਪਾਂ ਨੂੰ ਪੇਰੈਂਟਸ ਤੋਂ ਜ਼ਿਆਦਾ ਟੀਚਰ ਦਾ ਡਰ ਹੁੰਦਾ। ਇੱਕ ਹੋਰ ਸਰ, ਕੋਈ ਆਪਣੇ ਘਰੇ ਮੰਨ ਲਓ ਗੁੜੀਆ ਹੈ, ਹੈ ਨਾ, ਬੱਚੀ ਪੜ੍ਹਦੀ ਹੈ 10ਵੀਂ 12ਵੀਂ ਦੇ ਵਿੱਚ, ਜੇਕਰ ਘਰੇ ਉਹਨੂੰ ਛੱਡ ਕੇ ਜਾਣਾ ਹੋਵੇ, ਆਪਾਂ ਵਿਆਹ ਜਾਣਾ ਹੈ, ਤਾਂ ਪੇਰੈਂਟਸ ਛੱਡ ਕੇ ਨਹੀਂ ਜਾਂਦੇ, ਪਰੰਤੂ ਸਕੂਲ ਉਹ ਕੁੜੀ ਨੂੰ ਇਕੱਲੇ ਨੂੰ ਭੇਜਦੇ ਆ।
ਹਾਂਜੀ ਹਾਂਜੀ।
ਭਰੋਸਾ ਕਿਹਨਾਂ 'ਤੇ ਜ਼ਿਆਦਾ ਹੋ ਗਿਆ? ਟੀਚਰਾਂ 'ਤੇ ਸਰ।
ਸਕੂਲ, ਹਾਂਜੀ, ਸਕੂਲ ਦੇ ਟੀਚਰਾਂ ਦੀ ਸਹਾਰੇ ਹੈ।
ਹਾਂ, ਵੀ ਆਪਣੇ ਕੋਲੇ ਜਦੋਂ ਬੱਚੇ ਆ ਰਹੇ ਆ ਤਾਂ ਉਹਨਾਂ ਦੇ ਉੱਤੇ ਫੋਕਸ ਕਰਨਾ ਚਾਹੀਦਾ। ਮੈਂ ਮੰਨਦਾ ਕੁਛ ਬੱਚੇ ਇੰਟੈਲੀਜੈਂਟ ਹੁੰਦੇ ਨੇ, ਗੋਡ ਗਿਫਟਡ ਕਹਿ ਦਿੰਦੇ ਆਪਾਂ, ਹੈ ਨਾ, ਕੁਛ ਇੰਟੈਲੀਜੈਂਟ ਹੋ ਗਏ, ਕੁਛ ਕੁ ਕੋਸ਼ਿਸ਼ ਕਰਦੇ ਸਿੱਖਣ ਦੀ।
ਹਾਂਜੀ ਹਾਂਜੀ।
ਕਈ ਬੱਚਿਆਂ ਨੂੰ ਕੀ ਕਹਿ ਦਿੰਦੇ ਆ, ਇਹ ਤਾਂ ਪੜ੍ਹ ਹੀ ਨਹੀਂ ਸਕਦੇ। ਸਰ, ਜੇ ਉਹਨਾਂ ਨੂੰ ਪੜ੍ਹਾਵਾਂਗੇ ਤਾਂ ਟੀਚਰ ਮੰਨਦਾ ਮੈਂ।
ਜੇ ਉਹ ਬੱਚੇ ਪੜ੍ਹਨਗੇ, ਫੇਰ ਕਹਾਂਗੇ ਆਪਾਂ ਵੀ ਟੀਚਰ ਹੈ।
ਸਹੀ ਗੱਲ ਹੈ। ਹੁਣ ਆਪਣਾ ਰਿਜ਼ਲਟ ਦੇਖੋ, ਜਿਹੜੇ ਕਮਜ਼ੋਰ ਬੱਚੇ ਉਹਨਾਂ ਦਾ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਹੁੰਦਾ, ਜਿਹੜੇ ਇੰਟੈਲੀਜੈਂਟ ਹੁੰਦੇ ਆ।
ਬਿਲਕੁਲ ਸਰ।
ਜਿਹੜੇ ਸਕੂਲ ਦੇ ਜਮੀ ਕਮਜ਼ੋਰ ਬੱਚੇ ਆ, ਦੇਖੋ ਆਪਣਾ ਰਿਜ਼ਲਟ ਚੈੱਕ ਕਰਿਆ ਆਪਣਾ SSC GD ਵਿੱਚ ਉਹਨਾਂ ਨੂੰ ਟੋਪ ਕੀਤਾ ਵੀ ਜਿਹੜੇ ਸਕੂਲਾਂ ਵਿੱਚੋਂ 40% ਲੈ ਕੇ ਪਾਸ ਹੋਏ ਆ। ਬਸ ਤਰੀਕਾ ਨਹੀਂ ਮਿਲਿਆ ਉਹਨਾਂ ਨੂੰ।
ਸਰ, ਮੈਂ ਇੱਕ ਐਗਜ਼ਾਮਪਲ ਦਿੰਦਾ, ਮੈਂ ਨਾਮ ਨਹੀਂ ਲੈਂਦਾ ਕਿਸੇ ਦਾ। ਮੈਂ ਨਾ ਕਿਸੇ ਸਕੂਲ 'ਚ ਪੜ੍ਹਾਇਆ, ਉਹ ਬੱਚੇ ਸ਼ਾਇਦ ਦੇਖ ਕੇ ਆਪ ਜੱਜ ਕਰ ਲੈਣਗੇ ਵੀ ਗੱਲ ਸਾਡੀ ਹੋ ਰਹੀ ਹੈ।
ਹਾਂਜੀ।
ਉੱਥੇ ਨਾ 8 ਤੋਂ 10 ਬੱਚੇ, ਜਿਨ੍ਹਾਂ ਨੂੰ ਇੱਕ ਮੈਡਮ ਨੇ ਇਹ ਗੱਲ ਕਹਿਤੀ ਸੀ, ਤੁਹਾਡਾ ਜ਼ਿੰਦਗੀ ਦੇ ਵਿੱਚ ਕੁਝ ਨਹੀਂ ਬਣਦਾ।
ਹਾਂਜੀ।
ਮੈਂ PTA ਤੇ ਸੀਗਾ, ਮਤਲਬ ਪ੍ਰਾਈਵੇਟ ਤੌਰ ਤੇ ਪੜ੍ਹਾ ਰਿਹਾ ਸੀ ਸਰ, ਸਰਕਾਰੀ ਸਕੂਲ ਸੀ। ਤਾਂ ਕਹਿੰਦੇ ਵੀ ਤੁਹਾਡਾ ਜ਼ਿੰਦਗੀ ਦੇ ਵਿੱਚ ਕੁਝ ਨਹੀਂ ਬਣਦਾ, ਉਹਨਾਂ ਨੂੰ ਬੱਚਿਆਂ ਨੂੰ ਕਲਾਸ ਤੋਂ ਬਾਹਰ। ਉਹ ਬੱਚਿਆਂ ਨੂੰ ਮੈਂ ਕੋਲ ਬੁਲਾਇਆ, ਕਿਉਂਕਿ ਆਪਾਂ ਤਾਂ ਪ੍ਰਾਈਵੇਟ ਆ ਸਰ।
ਹਾਂਜੀ ਹਾਂਜੀ।
ਆਪਣਾ ਮਕਸਦ ਵੀ ਕੀ ਹੈ ਵੀ ਵੱਧ ਤੋਂ ਵੱਧ ਸਿੱਖਿਆ ਦਿੱਤੀ ਜਾਵੇ, ਜਿੰਨਾ ਆਪਾਂ ਕਿਸੇ ਨੂੰ ਪੜ੍ਹਾਵਾਂਗੇ ਉਹ ਤੋਂ ਜ਼ਿਆਦਾ ਆਪਾਂ ਸਿੱਖਾਂਗੇ ਸਰ। ਤਾਂ ਮੈਂ ਬੱਚਿਆਂ ਨੂੰ ਪੜ੍ਹਾਉਣਾ, ਉਹਨਾਂ ਨੂੰ ਕੀ ਕੀਤਾ, ਚਾਹੇ ਰੱਟਾਫਿਕੇਸ਼ਨ ਲਾ ਲਓ, ਮੈਂ ਮੇਨ ਮੇਨ ਗੱਲਾਂ ਆਪਣੇ ਵੱਲੋਂ, ਆਪਾਂ ਵੀ ਰੱਬ ਨਹੀਂ ਹੈਗੇ, ਪਰ ਇੱਕ ਟੀਚਰ ਨੂੰ ਥੋੜ੍ਹਾ ਜਿਹਾ ਇਹ ਜ਼ਰੂਰ ਪਤਾ ਹੁੰਦਾ ਵੀ ਇਹ ਟੌਪਿਕ ਮੇਨ ਹੈ, ਇਸ ਦੇ ਵਿੱਚੋਂ ਕੁਐਸਚਨ ਆ ਜਾਂਦਾ।
ਹਾਂਜੀ, ਸਹੀ ਗੱਲ ਹੈ।
ਤਾਂ ਮੈਂ ਬੱਚਿਆਂ ਨੂੰ ਕੋਸ਼ਿਸ਼ ਕੀਤੀ ਵੀ ਆਪਾਂ ਉਹ ਪੜ੍ਹੋ, ਰੱਟਾ ਲਾ ਲਓ, ਪੜ੍ਹੋ ਪਲੀਜ਼, ਵੀ ਤੁਸੀਂ ਕਮਜ਼ੋਰ ਨਹੀਂ ਹੈਗੇ।
ਹਾਂਜੀ।
ਮਤਲਬ ਉਹਨਾਂ ਨੂੰ ਮੋਟੀਵੇਟ ਕੀਤਾ ਸਰ।
ਬਸ ਮੋਟੀਵੇਸ਼ਨ ਜੀ।
ਤੁਸੀਂ ਯਕੀਨ ਕਰੋਗੇ ਸਰ, 10 ਬੱਚੇ ਬਾਹਰ ਕੱਢੇ ਸੀ, 7 ਜਵਾਕ ਅੱਜ ਆਰਮੀ ਦੇ ਵਿੱਚ ਹੈ।
ਹਾਂਜੀ। ਹਾਂਜੀ। ਮਤਲਬ ਬਹੁਤ ਵੱਡੀ ਕਾਮਯਾਬੀ।
ਤੁਹਾਨੂੰ ਮੈਂ ਮਿਲਾ ਸਕਦਾ ਜਿਹੜੇ ਟੀਚਰਾਂ ਨੇ ਇਹ ਗੱਲ ਕਹੀ ਸੀ ਵੀ ਇਹਨਾਂ ਦਾ ਕੁਝ ਨਹੀਂ ਬਣਦਾ। ਦੇਖੋ, ਉਹ ਸੱਤ ਜਿਹੜੇ ਉਹਨਾਂ ਦੇ ਇੰਟੈਲੀਜੈਂਟ ਸੀ, ਉਹ ਇੱਥੇ ਹੀ ਪੜ੍ਹ ਰਹੇ ਆ।
ਹਾਂਜੀ, ਸਹੀ ਗੱਲ ਹੈ ਸਰ ਇਹ।
ਸੋਚ ਕੇ ਦੇਖੋ ਨਾ, ਆਪਾਂ ਜਦੋਂ ਆਪਾਂ ਕਿਸੇ ਨੂੰ ਨਾ ਨੈਗੇਟਿਵਿਟੀ ਫੈਲਾਉਣੀ ਸ਼ੁਰੂ ਕਰ ਦਿੰਦੇ ਹਾਂ ਕਿਸੇ ਪ੍ਰਤੀ, ਉਦੋਂ ਉਲਝਣ ਪੈਂਦੀ ਹੈ ਸਾਰੀ ਜ਼ਿੰਦਗੀ ਦੇ ਵਿੱਚ।
ਹਾਂ ਸਰ, ਇਹ ਬਹੁਤ ਵੱਡੀ ਉਹ ਆਪਣੇ ਸਕੂਲ।